ਤਲੀ ਤੇ ਧਰ ਕੇ ਲੜਦੇ, ਸੀ ਤਲੀ ਤੇ ਧਰ ਕੇ ਲੜਦੇ, ਵੈਰੀ ਨੂੰ ਲਲਕਾਰ ਗਏ। ਦੇ ਧਰਮ ਦੀ ਖਾਤਰ ਯੋਧੇ ਹੱਸ ਕੇ ਜਾਨਾਂ ਵਾਰ ਗਏ, ਹੱਸ ਕੇ ਜਾਨਾਂ ਵਾਰ ਗਏ। ਦੇ ਧਰਮ ਲਈ ਹੱਸ ਸੂਰਮੇ। ਜਦ ਹਰਮੰਦਰ ਉੱਤੇ ਜ਼ਾਲਮ ਗਹਿਰੀ ਅੱਖ ਉਠਾਈ,
ਜਦ ਹਰਮੰਦਰ ਉੱਤੇ ਜ਼ਾਲਮ ਗਹਿਰੀ ਅੱਖ ਉਠਾਈ,
ਸੁਣ ਕੇ ਸਿੰਘ ਤੋਂ ਗਿਆ ਨਜ਼ਰਿਆ, ਸਿਰ ਦੀ ਬਾਜੀ ਲਾਈ।
ਸੁਣ ਕੇ ਸਿੰਘ ਤੋਂ ਗਿਆ ਨਜ਼ਰਿਆ, ਸਿਰ ਦੀ ਬਾਜੀ ਲਾਈ।
ਆ ਭੱਜੇ ਛੱਡ ਮੈਦਾਨ ਨੂੰ ਦੁਸ਼ਮਣ, ਭੱਜੇ ਛੱਡ ਮੈਦਾਨ ਨੂੰ ਦੁਸ਼ਮਣ, ਆ ਖਾ ਸਿੰਘਾਂ ਤੋਂ ਹਾਰ ਗਏ। ਦੇ ਧਰਮ ਦੀ ਖਾਤਰ ਯੋਧੇ ਹੱਸ ਕੇ ਜਾਨਾਂ ਵਾਰ ਗਏ, ਹੱਸ ਕੇ ਜਾਨਾਂ ਵਾਰ ਗਏ। ਦੇ ਧਰਮ ਲਈ ਹੱਸ ਸੂਰਮੇ।
ਸੁੱਖਾ ਸਿੰਘ ਮਤਾਬ ਸਿੰਘ ਨੇ ਬੀਕਾਨੇਰੋਂ ਆ ਕੇ,
ਸੁੱਖਾ ਸਿੰਘ ਮਹਿਤਾਬ ਸਿੰਘ ਨੇ ਬੀਕਾਨੇਰੋਂ ਆ ਕੇ,
ਉੱਚੀ ਸ਼ਾਨ ਪੰਥ ਦੀ ਕੀਤੀ ਮੱਸੇ ਨੂੰ ਝਟਕਾ ਕੇ,
ਉੱਚੀ ਸ਼ਾਨ ਪੰਥ ਦੀ ਕੀਤੀ ਮੱਸੇ ਨੂੰ ਝਟਕਾ ਕੇ।
ਆ ਪੰਥ ਵਿਰੋਧੀ ਨਹੀਂ ਬਖਸ਼ਣੇ, ਪੰਥ ਵਿਰੋਧੀ ਨਹੀਂ ਬਖਸ਼ਣੇ, ਕਹਿ ਕੇ ਸਨ ਸਰਦਾਰ ਗਏ। ਦੇ ਧਰਮ ਦੀ ਖਾਤਰ ਯੋਧੇ ਹੱਸ ਕੇ ਜਾਨਾਂ ਵਾਰ ਗਏ, ਹੱਸ ਕੇ ਜਾਨਾਂ ਵਾਰ ਗਏ। ਦੇ ਧਰਮ ਲਈ ਹੱਸ ਸੂਰਮੇ। ਆ ਸਿੱਖੀ ਖਾਤਰ ਤਾਰੂ ਸਿੰਘ ਨੇ, ਤਾਰੂ ਸਿੰਘ ਨੇ ਖੋਪਰ ਸਿਰੋਂ ਲਹਾਇਆ, ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ। ਅਣਖ ਮਰੇ ਤੇ ਕੌਮ ਹੈ ਮਰ ਜਾਂਦੀ, ਉਸ ਕੌਮ ਨੂੰ ਸਦਾ ਇਤਿਹਾਸ ਪੂਜੇ। ਬਿਪਤਾ ਹੱਸ ਕੇ ਕੌਮ ਜੋ ਜਰ ਜਾਂਦੀ, ਸਿਰ ਦੇ ਸਰਦਾਰ ਕਹਾਏ ਆਪਾਂ, ਤਾਈਓ ਸ੍ਰੀ ਦਸਤਾਰਾਂ ਸੋਂਦੀਆਂ ਨੇ। ਸਿੰਘ ਮਰਨ ਤੋਂ ਕਦੇ ਨਾ ਮੂਲ ਡਰਦੇ, ਤੇ ਤਾਈਓ ਮੌਤ ਸਿੰਘਾਂ ਤੋਂ ਡਰ ਜਾਂਦੀ।
ਕਲਗੀ ਵਾਲਿਆ ਤੇਰੀਆਂ ਕਰਨੀਆਂ ਨੇ, ਐਸਾ ਸੰਗਲ ਗੁਲਾਮੀ ਵਾਲਾ ਤੋੜ ਦਿੱਤਾ। ਹੋ ਮੇਲ ਜੋੜ ਕੇ ਚੌਹਾਂ ਸ਼੍ਰੇਣੀਆਂ ਨੂੰ ਤੇ ਨਵੇਂ ਮੋੜ ਵੱਲ ਕੌਮ ਨੂੰ ਮੋੜ ਦਿੱਤਾ। ਐਸੀ ਮੁਰਦਿਆਂ ਦਿਲਾਂ ਦੇ ਵਿੱਚ ਜਾਨ ਪਾਈ ਤੇ ਫੜ ਕੇ ਚਿੜੀ ਨੇ ਬਾਜ ਨੂੰ ਮਰੋੜ ਦਿੱਤਾ। ਇੱਕ ਹੱਥ ਮਾਲਾ ਦੂਜੇ ਤੇਗ ਦੇ ਕੇ ਤੇ ਭਗਤੀ ਸ਼ਕਤੀ ਨੂੰ ਇਕੱਠਿਆਂ ਜੋੜ ਦਿੱਤਾ, ਤੇ ਭਗਤੀ ਸ਼ਕਤੀ ਨੂੰ ਇਕੱਠਿਆਂ ਜੋੜ ਦਿੱਤਾ।
ਆਓ ਸਿੱਖੀ ਖਾਤਰ ਤਾਰੂ ਸਿੰਘ ਨੇ ਖੋਪਰ ਸਿਰੋਂ ਲੁਹਾਇਆ।
ਸਿੱਖੀ ਖਾਤਰ ਤਾਰੂ ਸਿੰਘ ਨੇ ਖੋਪਰ ਸਿਰੋਂ ਲੁਹਾਇਆ।
ਕੌਮ ਦੇ ਬਦਲੇ ਮਣੀ ਸਿੰਘ ਨੇ ਬੰਦ ਬੰਦ ਕਟਵਾਇਆ।
ਕੌਮ ਦੇ ਬਦਲੇ ਮਣੀ ਸਿੰਘ ਨੇ ਬੰਦ ਬੰਦ ਕਟਵਾਇਆ।
ਨਹੀਂ ਡਰੇ ਉਹ ਮੌਤ ਦੇ ਕੋਲੋਂ, ਨਹੀਂ ਡਰੇ ਉਹ ਮੌਤ ਸਿੱਖੀ ਮਹਿਲ ਉਸਾਰ ਗਏ, ਦੇ ਧਰਮ ਦੀ ਖਾਤਰ ਯੋਧੇ ਹੱਸ ਕੇ ਜਾਨਾਂ ਵਾਰ ਗਏ, ਹੱਸ ਕੇ ਜਾਨਾਂ ਵਾਰ ਗਏ।
ਦੇ ਕੋਲੋਂ।
ਦੇ ਧਰਮ ਲਈ ਹੱਸ ਸੂਰਮੇ।